Waheguru ji ਕਾ khalsa, waheguru ਜੀ ਕੀ ਫਤਿਹ।
ਸਪਤਮੀ ਸਤ ਸੰਤੋਖ ਸਰੀਰ, ਸਾਤ ਸਮੁੰਦ ਭਰੇ ਨਿਰਮਲ ਨੀਰ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਕਥਾ ਵਿਚਾਰ ਸਰਲ ਵਿਚਾਰ ਦੇ ਵਿੱਚ ਸਤਿਗੁਰੂ ਕਿਰਪਾ ਕਰ ਰਹੇ ਹਨ। ਪਾਵਨ ਅੰਗ 838 ਅਤੇ 39 ਦੇ ਵਿੱਚ ਸਤਿਗੁਰੂ ਕਿਰਪਾ ਕਰ ਰਹੇ ਹਨ। ਸਤਿਗੁਰੂ ਥਿੱਤਾਂ ਬਾਰੇ ਦੱਸ ਰਹੇ, ਜੋ ਸ਼ਬਦ ਲੰਬੇਰਾ ਹੋਣ ਕਰਕੇ ਸ਼ਬਦ ਦੀਆਂ 20 ਪੌੜੀਆਂ ਸੋ 8 ਪੌੜੀਆਂ ਕੱਲ੍ਹ ਵਾਲੀ ਵਿਚਾਰ ਵਿੱਚ ਆਪਾਂ ਵਿਚਾਰੀਆਂ ਸਨ। ਬਾਕੀ ਜੋ ਰਹਿੰਦੀਆਂ 12 ਪੌੜੀਆਂ ਆਪ ਜੀ ਨਾਲ ਅੱਜ ਵਾਲੀ ਵਿਚਾਰ ਵਿੱਚ ਸਾਂਝ ਪਾਵਾਂਗੇ। ਸੱਤਵੀਂ ਥਿੱਤ ਦੁਆਰਾ ਕਥਨ ਕਰ ਰਹੇ ਹਨ ਕਿ ਜਿਸ ਨੇ ਸਪਤਮੀ ਭਾਵ ਸੱਤਵੀਂ ਥਿੱਤ ਕਹਿੰਦੇ ਜਿਸ ਨੇ ਸਤ ਸੰਤੋਖ ਆਦਿ ਗੁਣ ਸਰੀਰ ਕਹੀਏ ਤਨ ਵਿੱਚ ਧਾਰਨ ਕੀਤੇ ਹੋਏ ਹਨ। ਪੰਜ ਗਿਆਨ ਇੰਦਰੇ ਮਨ ਤੇ ਬੁੱਧ ਰੂਪੀ ਸਤ ਸਮੁੰਦਰ ਨਾਮ ਰੂਪ ਨਿਰਮਲ ਉਜਲ ਨੀਰ ਜਲ ਨਾਲ ਭਰਨਾ ਕੀਤੇ ਆ। ਮੱਜਨ ਸੀਲ ਸੱਚ ਹਿਰਦੈ ਵਿਚਾਰ, ਗੁਰ ਕੈ ਸ਼ਬਦ ਪਾਵੈ ਸਭ ਪਾਰ। ਜੋ ਹਿਰਦੇ ਵਿੱਚ ਸੱਚੇ ਪਰਮਾਤਮਾ ਦੀ ਵਿਚਾਰ ਸੀਲ ਨਰਮ ਸੁਭਾਅ ਰੱਖਣ ਰੂਪ ਮੱਜਨ ਕੀਏ ਇਸ਼ਨਾਨ ਕਰਦਾ ਹੈ, ਵਾ ਸੀਲ ਸੁਭਾਅ ਸੱਚ ਬੋਲਣਾ ਤੇ ਹਿਰਦੇ ਵਿੱਚ ਸੱਤ ਅਸੱਤ ਦੀ ਵਿਚਾਰ ਕਰਨ ਰੂਪ ਮੱਜਨ ਪੁਰਬਾਂ ਦਾ ਇਸ਼ਨਾਨ ਕਰਦਾ ਹੈ, ਉਹ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਸਾਰੇ ਸੰਸਾਰ ਤੋਂ ਪਾਰ ਕਹੀਏ ਪਰੇ ਵਾਹਿਗੁਰੂ ਦੇ ਸਰੂਪ ਨੂੰ ਪਾ ਲੈਂਦਾ ਹੈ। ਮਨ ਸਾਚਾ ਮੁਖ ਸਾਚੋ ਪਾਏ, ਸੱਚ ਨੀਸਾਣੈ ਠਾਕ ਨ ਪਾਏ। ਉਸ ਦੇ ਮਨ ਹਿਰਦੇ ਵਿੱਚ ਸੱਚਾ ਪ੍ਰਭੂ ਵਸਦਾ ਹੈ ਅਤੇ ਮੂੰਹ ਵਿੱਚ ਵੀ ਸੱਚਾ ਨਾਮ ਵਾ ਸੱਚ ਬੋਲਣਾ ਪਾਉਂਦਾ ਹੈ। ਉਸ ਦੇ ਕੋਲ ਹੀ ਸੱਚਾ ਨਾਮ ਰੂਪੀ ਨੀਸਾਣੈ ਪਰਵਾਨਾ ਟੋਂਬੂ ਹੁੰਦਾ ਹੈ, ਜਿਸ ਕਰਕੇ ਉਸ ਨੂੰ ਜਮ ਵਾ ਕਾਮ ਕ੍ਰੋਧ ਆਦਿ ਵਿਕਾਰ ਠਾਕ ਹੁੰਦੀ ਹੈ, ਰੋਕ ਨਹੀਂ ਪਾ ਸਕਦੇ। ਅਸ਼ਟਮੀ ਅਸ਼ਟ ਸਿੱਧ ਬੁੱਧ ਸਾਧੈ, ਸੱਚ ਨੇਹ ਕੇਵਲ ਕਰਮ ਅਰਾਧੈ। ਅੱਠਵੀਂ ਥਿੱਤ ਦੁਆਰਾ ਕਥਨ ਕਰਦੇ ਹਨ ਕਿ ਜੋ ਆਪਣੀ ਬੁੱਧੀ ਨੂੰ ਗੁਰ ਸ਼ਬਦ ਦੀ ਵਿਚਾਰ ਨਾਲ ਸਾਧਦੇ ਸ਼ੁੱਧ ਕਰਦੇ ਆ, ਉਹਨਾਂ ਨੂੰ ਅਸ਼ਟ ਅੱਠ ਮੁੱਖ ਸਿੱਧ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ।
ਵਾ ਪੰਜ ਕਾਮ ਕ੍ਰੋਧ ਆਦਿ ਵਿਕਾਰਾਂ ਅਤੇ ਤਿੰਨੇ ਗੁਣਾਂ ਨੂੰ ਸਾਧ ਕੇ, ਭਾਵ ਇਹਨਾਂ ਦੀ ਵਾਸ਼ਨਾ ਮੇਟ ਕੇ ਬੁੱਧ ਨੂੰ ਆਤਮ ਵਿਸ਼ੈਣੀ ਬਣਾਉਂਦੇ ਹਨ, ਉਹ ਪਰਮਾਤਮਾ ਦੀ ਸਿੱਧ ਪ੍ਰਾਪਤੀ ਕਰ ਲੈਂਦੇ ਆ। ਉਹ ਸੱਚ ਅਤੇ ਨਿਹਕੇਵਲ ਸ਼ੁੱਧ ਸਰੂਪ ਪ੍ਰਭੂ ਨੂੰ ਰਸਨਾ ਦੁਆਰਾ ਅਰਾਧਿਆ ਹੁੰਦਾ ਸਿਮਰਨ ਰੂਪੀ ਕਰਮ ਕਰਦੇ ਆ। ਪੌਣ ਪਾਣੀ ਅਗਨੀ ਬਿਸਰਾਉ, ਤਹੀ ਨਿਰੰਜਨ ਸਾਚੋ ਨਾਉ। ਹੇ ਭਾਈ, ਜਿਸ ਨੇ ਪੌਣ ਦੀ ਨਿਆਈ ਰਜੋਗੁਣ, ਪਾਣੀ ਦੀ ਨਿਆਈ ਸਤੋਗੁਣ ਅਤੇ ਅੱਗ ਦੀ ਨਿਆਈ ਤਮੋ ਗੁਣ ਨੂੰ ਬਿਸਰਾਉ ਵਿਸਾਰ ਦਿੱਤਾ ਹੈ। ਵਾ ਪੌਣ, ਹਵਾ, ਪਾਣੀ, ਅਗਨੀ, ਧਰਤੀ ਤੇ ਆਕਾਸ਼ ਆਦਿ ਤੱਤਾਂ ਦੁਆਰਾ ਰਚੇ ਸਰੀਰ ਦੇ ਅਭਿਮਾਨ ਨੂੰ ਜਿਸ ਨੇ ਵਿਸਾਰ ਦਿੱਤਾ, ਤਹੀ ਕਹੀਏ ਉਸਦੇ ਹੀ ਹਿਰਦੇ ਵਿੱਚ ਨਿਰੰਜਨ ਸ਼ੁੱਧ ਸਰੂਪ ਪਰਮਾਤਮਾ ਦਾ ਸੱਚਾ ਨਾਮ ਵਸਦਾ ਹੈ। ਤਿਸ ਮਹਿ ਮਨੁਆ ਰਹਿਆ ਲਿਵ ਲਾਏ, ਪ੍ਰਣਵਤ ਨਾਨਕ ਕਾਲ ਨ ਖਾਏ। ਉਸ ਨਾਮ ਦੇ ਵਿੱਚ ਹੀ ਉਸਦਾ ਮਨ ਲਿਵ ਬਿਰਤੀ ਲਾ ਰਿਹਾ ਹੈ। ਸਤਿਗੁਰੂ ਸਾਹਿਬ ਜੀ ਪ੍ਰਣਵਤ ਬੇਨਤੀ ਪੂਰਵਕ ਉਚਾਰਨ ਕਰਦੇ ਆ ਕਿ ਉਸ ਨੂੰ ਕਾਲ ਖਾਂਦਾ ਨਹੀਂ, ਭਾਵ ਕਾਲ ਆਪਣਾ ਭੈ ਨਹੀਂ ਦੇ ਸਕਦਾ, ਨਾ ਦਿੰਦਾ ਹੈ, ਭਾਵ ਭਖਣ ਨਹੀਂ ਕਰਦਾ। ਨਾਉ ਨੌਮੀ ਨਵੇ ਨਾਥ ਨਵ ਖੰਡਾ, ਘਟ ਘਟ ਨਾਥ ਮਹਾਬਲਵੰਡਾ। ਨੌਵੀਂ ਥਿਤ ਦੁਆਰਾ ਕਥਨ ਕਰਦੇ ਆ ਕਿ ਨਵੇਂ ਨੌ ਨਾਥ ਨਵ ਖੰਡਾ, ਨੌ ਖੰਡਾਂ ਦੇ ਜੀਵ ਜਿਸ ਪ੍ਰਭੂ ਦਾ ਨਾਮ ਜਪਦੇ ਆ, ਉਹ ਪ੍ਰਭੂ ਸਾਰੇ ਘਟਾਂ ਘਟਾਂ ਦਾ ਨਾਥ ਮਾਲਕ ਸੁਆਮੀ ਅਤੇ ਮਹਾ ਬਹੁਤ ਬਲਵੰਡਾ ਬਲ ਵਾਲਾ ਹੈ। ਅਥਵਾ ਨੌ ਨਾਥਾਂ ਤੇ ਨੌ ਖੰਡਾਂ ਵਿੱਚ ਪਰਮਾਤਮਾ ਦਾ ਨਾਮ ਬਹੁਤ ਬਲ ਵਾਲਾ ਹੈ। ਆਈ ਪੂਤਾ ਇਹੋ ਜਗ ਸਾਰਾ, ਪ੍ਰਭ ਆਦੇਸ ਆਦ ਰਖਵਾਰਾ। ਇਹ ਸੰਪੂਰਨ ਜਗ ਸੰਸਾਰ ਆਈ ਮਾਇਆ ਦਾ ਹੀ ਪੂਤਾ ਪੁੱਤਰ ਹੈ। ਵਾ ਜਿਹੜੀ ਪਰਮਾਤਮਾ ਦੀ ਸਾਰਿਆਂ ਵਿੱਚ ਚੇਤਨ ਸੱਤਾ ਆਈ ਹੋਈ, ਜੇਕਰ ਇਹ ਜਗਤ ਭਾਵ ਜੀਵ ਉਸ ਵਿੱਚ ਜੁੜਨਾ ਕਰੇ ਤਦ ਪੂਤਾ ਪਵਿੱਤਰ ਹੋ ਜਾਵੇਗਾ। ਵਾ ਜਿਸ ਨੂੰ ਗੁਰਾਂ ਦੁਆਰਾ ਗਿਆਨ ਰੂਪੀ ਪੁੱਤਰ ਦੀ ਦਾਤ ਪ੍ਰਾਪਤ ਹੋ ਆਈ, ਉਸ ਨੂੰ ਇਹ ਜਗਤ ਸਾਰ ਰੂਪ ਬ੍ਰਹਮ ਦਾ ਸਰੂਪ ਹੀ ਪ੍ਰਤੀਤ ਹੁੰਦਾ। ਉਸ ਪ੍ਰਭੂ ਪਰਮਾਤਮਾ ਨੂੰ ਸਾਡੀ ਨਮਸਕਾਰ ਹੈ, ਜੋ ਮੁੱਢ ਤੋਂ ਹੀ ਆਪਣੇ ਭਗਤਾਂ ਦਾ ਰਖਵਾਰਾ ਰਖਵਾਲਾ ਹੈ। ਆਦਿ ਜੁਗਾਦਿ ਹੈ ਭੀ ਹੋਗ, ਉਹ ਅਪਰੰਪਰ ਕਰਣੈ ਜੋਗ।
ਉਹ ਪ੍ਰਭੂ ਸੰਸਾਰ ਦੇ ਮੁੱਢ ਵਿੱਚ ਵੀ ਵਿਆਪਕ ਸੀ, ਜੁਗਾਦੀ ਜੁਗਾਂ ਆਦਿਕਾਂ ਦੇ ਵਿੱਚ ਵੀ ਵਿਆਪਕ ਸੀ, ਹੁਣ ਵੀ ਵਿਆਪਕ ਹੈ, ਪੁਨ੍ਹਾ ਅੱਗੇ ਵੀ ਵਿਆਪਕ ਹੋਵੇਗਾ। ਹੇ ਭਾਈ, ਉਹ ਅਪਰੰਪਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪ੍ਰਭੂ ਸਭ ਕੁਝ ਕਰਨ ਦੇ ਸਮਰੱਥ ਲਾਇਕ ਹੈ। ਦਸਮੀਂ ਨਾਮਦਾਨ ਇਸਨਾਨ, ਅਨਦਿਨ ਮੱਜਨ ਸੱਚਾ ਗੁਣ ਗਿਆਨ। ਦਸਵੀਂ ਥਿਤ ਦੁਆਰਾ ਕਥਨ ਕਰਦੇ ਕਿ ਹੇ ਭਾਈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ, ਪਰਮਾਤਮਾ ਦਾ ਨਾਮ ਜਪੋ ਅਤੇ ਧਰਮ ਦੀ ਕਿਰਤ ਕਰੋ। ਕਿਰਤ ਕਰਕੇ ਵਿੱਚੋਂ ਦਸਵਾਂ ਹਿੱਸਾ ਦਾਨ ਕਰੋ। ਹੇ ਭਾਈ, ਸਤ ਸੰਤੋਖ ਆਦਿ ਗੁਣ ਧਾਰਨ ਕਰਨੇ ਅਤੇ ਹਿਰਦੇ ਵਿੱਚ ਗਿਆਨ ਧਾਰਨ ਕਰਨਾ ਹੈ। ਇਹੋ ਹੀ ਅਨਦਿਨ ਰਾਤ ਦਿਨ ਤੀਰਥਾਂ ਦਾ ਮੱਜਨ ਇਸ਼ਨਾਨ ਹੈ। ਸੱਚ ਮੈਲ ਨ ਲਾਗੈ, ਭਰਮ ਭਉ ਭਾਗੈ, ਬਿਲਮ ਨ ਟੂਟਸ ਕਾਚੈ ਤਾਗੈ। ਹੇ ਭਾਈ, ਸੱਚੇ ਨਾਮ ਵਿੱਚ ਬਿਰਤੀ ਜੋੜਨ ਨਾਲ ਪਾਪਾਂ ਅਵਿਦਿਆ ਰੂਪੀ ਮੈਲ ਨਹੀਂ ਲੱਗਦੀ। ਪੰਜ ਕਾਮ ਪ੍ਰਕਾਰ ਦਾ ਭਰਮ ਤੇ ਸੱਤ ਪ੍ਰਕਾਰ ਦਾ ਡਰ ਭੱਜ ਜਾਂਦਾ। ਜਿਵੇਂ ਕੱਚੇ ਤਾਗੈ ਧਾਗੇ ਨੂੰ ਟੁੱਟਦਿਆਂ ਕੋਈ ਬਿਲਮ ਦੇਰੀ ਨਹੀਂ ਲੱਗਦੀ, ਤਿਵੇਂ ਇਸ ਸਰੀਰ ਰੂਪੀ ਕੱਚੇ ਧਾਗੇ ਨੂੰ ਕਾਲ ਰੂਪ ਜ਼ੋਰ ਪੈਣ ਕਰਕੇ ਟੁੱਟਦਿਆਂ ਵੀ ਕੋਈ ਦੇਰੀ ਨਹੀਂ ਲੱਗਦੀ। ਜਿਉ ਤਾਗਾ ਜਗ ਏਵੈ ਜਾਣਹੁ, ਅਸਥਿਰ ਚੀਤ ਸਾਚ ਰੰਗ ਮਾਣਹੁ। ਹੇ ਭਾਈ, ਜਿਵੇਂ ਤਾਗਾ ਧਾਗਾ ਕੱਚਾ ਤੇ ਛੇਤੀ ਟੁੱਟ ਜਾਣ ਵਾਲਾ ਹੈ, ਇਸੇ ਪ੍ਰਕਾਰ ਤੁਸੀਂ ਜੱਗ ਸੰਸਾਰ ਨੂੰ ਨਾਸ਼ਵਾਨ ਜਾਣਨਾ ਕਰੋ। ਆਪਣੇ ਚੀਤ ਮਨ ਨੂੰ ਅਸਥਿਰ ਸਥਿਤ ਕਰਕੇ ਸੱਚੇ ਨਾਮ ਦੇ ਰੰਗ ਆਨੰਦ ਨੂੰ ਮਾਣਨਾ ਕਰੋ। ਏਕਾਦਸੀ ਇਕ ਹਿਰਦੈ ਵਸਾਵੈ, ਹਿੰਸਾ ਮਮਤਾ ਮੋਹ ਚੁਕਾਵੈ। ਏਕਾਦਸੀ ਕਹਿੰਦੇ 11ਵੀਂ ਨੂੰ, 11ਵੀਂ ਥਿਤ ਦੁਆਰਾ ਕਥਨ ਕਰਦੇ ਆ ਕਿ ਇੱਕ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਕਰੇ, ਪੁਨ੍ਹਾ ਆਪਣੇ ਅੰਦਰੋਂ ਹਿੰਸਾ ਜੀਵ ਘਾਤ ਪਦਾਰਥਾਂ ਦੀ ਮੇਰ, ਸਰੀਰਾਂ ਦੇ ਮੋਹ ਨੂੰ ਚੁਕਾਉਣਾ ਕਰੇ। ਫਲ ਪਾਵੈ ਬ੍ਰਤ ਆਤਮ ਚੀਨੈ, ਪਾਖੰਡ ਰਾਚ ਤਤ ਨਹੀਂ ਬੀਨੈ। ਫਿਰ ਜੋ ਆਪਣੇ ਆਤਮ ਸਰੂਪ ਨੂੰ ਗੁਰਾਂ ਦੁਆਰਾ ਜਾਣਨਾ ਹੈ, ਇਹੋ ਹੀ ਜੀਵ ਏਕਾਦਸ਼ੀ ਦੇ ਵਰਤ ਦਾ ਫਲ ਪਾਉਣਾ ਕਰਦਾ। ਜੋ ਜੀਵ ਵਰਤ ਆਦਿ ਦੇ ਪਖੰਡ ਲੋਕ ਦਿਖਾਵੇ ਵਿੱਚ ਰਚੇ ਰਹਿੰਦੇ ਮਿਲੇ ਰਹਿੰਦੇ ਆ, ਉਹ ਤਤ ਸਾਰ ਰੂਪ ਬ੍ਰਹਮ ਨੂੰ ਦੇਖ ਨਹੀਂ ਸਕਦੇ। ਨਿਰਮਲ ਨਿਰਾਹਾਰ ਨਿਹਕੇਵਲ, ਸੂਚੈ ਸਾਚੇ ਨਾ ਲਾਗੈ ਮਲ।
ਉਹ ਪ੍ਰਭੂ ਪਾਪਾਂ ਦੀ ਮੈਲ ਤੋਂ ਰਹਿਤ, ਨਿਰਾਹਾਰ, ਭੋਜਨ ਦੀ ਇੱਛਾ ਤੋਂ ਰਹਿਤ ਅਤੇ ਨਿਹਕੇਵਲ ਸ਼ੁੱਧ ਸਰੂਪ ਹੈ। ਜਿਨ੍ਹਾਂ ਦੇ ਉਸ ਸੱਚੇ ਪਰਮਾਤਮਾ ਦੇ ਨਾਮ ਕਰਕੇ ਅੰਤঃਕਰਨ ਪਵਿੱਤਰ ਹੋਏ ਆ, ਉਹਨਾਂ ਨੂੰ ਪਾਪਾਂ, ਅਵਿਦਿਆ ਆਦਿ ਦੀ ਮਲ ਮਲੀਨਤਾ ਹੀ ਨਹੀਂ ਲੱਗਦੀ। ਜਹ ਦੇਖੋ ਤਹ ਏਕੋ ਏਕਾ, ਹੋਰ ਜੀਅ ਉਪਾਏ ਵੇਕੋ ਵੇਕਾ। ਹੇ ਭਾਈ, ਅਸੀਂ ਜਿੱਥੇ ਵੀ ਦੇਖਦੇ ਹਾਂ ਉੱਥੇ ਇੱਕੋ ਇੱਕ ਪਰਮਾਤਮਾ ਹੀ ਵਿਆਪਕ ਦਿਸਦਾ ਹੈ। ਉਸ ਪ੍ਰਭੂ ਨੇ ਹੋਰ ਜਿਤਨੇ ਵੀ ਜੀਅ ਜੰਤ ਉਪਾਏ ਪੈਦਾ ਕੀਤੇ, ਉਹ ਸਭ ਵੇਕੋ ਵੇਕਾ, ਵੱਖੋ ਵੱਖਰੇ ਰੂਪ ਰੰਗਾਂ ਆਕਾਰਾਂ ਦੇ। ਫਲੋਹਾਰ ਕੀਏ ਫਲ ਜਾਏ, ਰਸ ਕਸ ਖਾਏ ਸਾਦ ਗਵਾਏ। ਜਿਵੇਂ ਇਕਾਦਸ਼ੀ ਦੇ ਵਰਤ ਸਮੇਂ ਫਲਾਂ ਦਾ ਆਹਾਰ ਕਰਨ ਨਾਲ ਵਰਤ ਦਾ ਫਲ ਚਲਿਆ ਜਾਂਦਾ ਵਾ ਵਿਸ਼ਿਆਂ ਸਕਾਮ ਕਰਮਾਂ ਰੂਪੀ ਫਲਾਂ ਦਾ ਭੋਜਨ ਕਰਨ ਨਾਲ ਗਿਆਨ ਰੂਪੀ ਫਲ ਚਲਿਆ ਜਾਂਦਾ। ਜੋ ਵਿਸ਼ਿਆਂ ਆਦਿ ਦੇ ਰਸਾਂ ਕਸਾਂ ਨੂੰ ਖਾਂਦੇ, ਉਹ ਬ੍ਰਹਮਾਨੰਦ ਦੇ ਸਵਾਦ ਨੂੰ ਗੁਆ ਲੈਂਦੇ। ਕੂੜੈ ਲਾਲਚ ਲਪਟੈ ਲਪਟਾਏ, ਛੂਟੈ ਗੁਰਮੁਖ ਸਾਚ ਕਮਾਏ। ਜਿਵੇਂ ਝੂਠੇ ਪਦਾਰਥਾਂ ਦੇ ਲੋਭ ਲਾਲਚ ਵਿੱਚ ਲੰਪਟ ਹੋਏ ਪਏ ਹਨ ਅਤੇ ਹੋਰਨਾਂ ਨੂੰ ਲਪਟਾ ਰਹੇ, ਫਸਾ ਰਹੇ, ਪਰੰਤੂ ਗੁਰਮੁਖ ਜਨ ਸੱਚੇ ਨਾਮ ਦੀ ਕਮਾਈ ਕਰਕੇ ਪਦਾਰਥਾਂ, ਵਿਸ਼ਿਆਂ ਆਦਿ ਦੇ ਲਾਲਚ ਤੋਂ ਛੁੱਟ ਗਏ। ਦੁਆਦਸ ਮੁਦਰਾ ਮਨ ਅਵਧੂਤਾ, ਅਹਨਿਸ ਜਾਗਹਿ ਕਬਹਿ ਨ ਸੂਤਾ। ਦੁਆਦਸ ਕਹਿੰਦੇ ਆ 10, 10 ਨੂੰ ਕਹਿੰਦੇ ਦੁਆ, 2 ਨੂੰ ਕਹਿੰਦੇ ਭਾਵ 12। ਸੋ ਇੱਥੇ ਦੁਆਦਸ ਦਾ ਭਾਵ 12ਵੀਂ ਥਿਤ ਨਹੀਂ ਹੈ, 12ਵੀਂ ਥਿਤ ਅੱਗੇ ਆਵੇਗੀ। ਸੋ 10 ਇੰਦਰੇ, ਮਨ ਤੇ ਬੁੱਧ, ਇਹਨਾਂ 12 ਨੂੰ ਜਿਨ੍ਹਾਂ ਨੇ ਵਿਸ਼ਿਆਂ ਵੱਲੋਂ ਮੁੰਦਣਾ ਰੋਕਣਾ ਕੀਤਾ ਹੈ, ਉਹਨਾਂ ਦਾ ਮਨ ਅਵਧੂਤਾ ਸ਼ੁੱਧ ਪਵਿੱਤਰ ਹੋਇਆ ਹੈ। ਵਾ ਦੁਆਦਸ 12 ਮੁੰਦਰਾ ਇਹੋ ਹਨ ਜੋ ਮਨ ਨੂੰ ਅਧੂਤਾ ਸ਼ੁੱਧ ਕਰਨਾ। ਉਹ ਸ਼ੁੱਧ ਮਨ ਵਾਲਾ ਮਨੁੱਖ ਰਾਤ ਦਿਨ ਗਿਆਨ ਅਵਸਥਾ ਵਿੱਚ ਜਾਗਦਾ, ਕਦਾਚਿਤ ਵੀ ਮੋਹ ਅਵਿਦਿਆ ਦੀ ਨੀਂਦ ਵਿੱਚ ਨਹੀਂ ਸੌਂਦਾ। ਜਾਗਤ ਜਾਗ ਰਹੈ ਲਿਵ ਲਾਏ, ਗੁਰ ਪਰਚੈ ਤਿਸ ਕਾਲ ਨ ਖਾਏ। ਜੋ ਪਰਮਾਤਮਾ ਦੇ ਨਾਮ ਵਿੱਚ ਬਿਰਤੀ ਲਾ ਜੋੜ ਕੇ ਗਿਆਨ ਰੂਪੀ ਜਾਗਰਤ ਅਵਸਥਾ ਵਿੱਚ ਜਾਗ ਕੇ ਰਹਿੰਦਾ ਵਾ ਜੋ ਜਾਗਤ ਜਾਗਣ ਵਾਲੇ ਮਹਾਤਮਾ ਹਨ, ਤਿਨਾਂ ਦੁਆਰਾ ਵਾ ਜਾਗ ਜਾਗਣ ਵਾਲਾ ਹੋ ਕੇ ਪ੍ਰਭੂ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਗਿਆਨ ਅਵਸਥਾ ਵਿੱਚ ਜਾਗਦਾ ਹੈ। ਗੁਰੂ ਸਾਹਿਬ ਜੀ ਦੇ ਪ੍ਰੇਮ ਦੇ ਪਰਚੇ ਵਿੱਚ ਪਰਚਨ ਕਰਕੇ ਉਸ ਨੂੰ ਕਾਲ ਖਾ ਕੇ ਇਹ ਭਖਣ ਨਹੀਂ ਕਰ ਸਕਦਾ। ਪਾਤਸ਼ਾਹ ਅੱਗੇ ਫਰਮਾਉਂਦੇ ਆ, ਅਤੀਤ ਭਏ ਮਾਰੇ ਬੈਰਾਈ, ਪ੍ਰਣਵਤ ਨਾਨਕ ਤਹਿ ਲਿਵ ਲਾਈ।
ਗੁਰਮੁਖ ਜਨ ਸੰਸਾਰ ਦੇ ਮੋਹ ਪਦਾਰਥਾਂ ਵੱਲੋਂ ਅਤੀਤ, ਬਿਰਕਤ, ਅਸੰਗ ਹੋਏ ਹਨ ਅਤੇ ਉਹਨਾਂ ਨੇ ਕਾਮ ਕ੍ਰੋਧ ਰੂਪੀ ਬੈਰਾਈ ਵੈਰੀ ਮਾਰ ਦਿੱਤੇ। ਸਤਿਗੁਰੂ ਸਾਹਿਬ ਜੀ ਪ੍ਰਣਵਤ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਉਹਨਾਂ ਗੁਰਮੁਖਾਂ ਨੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਆਪਣੀ ਲਿਵ ਬਿਰਤੀ ਲਾਉਣਾ ਜੋੜਨਾ ਕੀਤੀ ਹੈ। ਦੁਆਦਸੀ ਦਇਆ ਦਾਨ ਕਰ ਜਾਣੈ, ਬਾਹਰ ਜਾਤੋ ਭੀਤਰ ਆਣੈ। ਦੁਆਦਸੀ 12ਵੀਂ ਥਿਤ ਦੁਆਰਾ ਕਥਨ ਕਰ ਰਹੇ ਆ ਕਿ ਦਾਨ ਅਤੇ ਦਇਆ ਕਰਨੀ ਜਾਣਨਾ ਕਰੇ ਵਾ ਦਇਆ ਪੂਰਬਕ ਦਾਨ ਕਰਨਾ ਜਾਣੇ। ਬਾਹਰ ਬਾਹਰ ਮੁਖ ਜਾਂਦੇ ਮਨ ਨੂੰ ਭੀਤਰ ਅੰਤਰਮੁਖ ਬਿਰਤੀ ਵਿੱਚ ਲਿਆਉਣਾ ਕਰੇ। ਬਰਤੀ ਬਰਤ ਰਹੈ ਨਿਹਕਾਮ, ਅਜਪਾ ਜਾਪ ਜਪੈ ਮੁਖ ਨਾਮ। ਹੇ ਭਾਈ, ਬਰਤੀ ਹੁੰਦਾ ਵਰਤ ਰੱਖਣ ਵਾਲਾ ਨਿਸ਼ਕਾਮਤਾ ਰੂਪੀ ਵਰਤ ਵਿੱਚ ਰਹਿਣਾ ਕਰੇ ਵਾ ਨਿਸ਼ਕਾਮਤਾ ਰੂਪ ਦੇ ਵਿੱਚ ਵਰਤ ਵਰਤਦਾ ਰਹੇ। ਹੇ ਭਾਈ, ਸਮੱਗਰ ਰੂਪ ਵਿੱਚ ਅਜਪਾ ਜਪਣ ਤੋਂ ਰਹਿਤ ਪ੍ਰਮਾਤਮਾ ਦੇ ਜਾਪ ਨੂੰ ਹਿਰਦੇ ਵਿੱਚ ਵੀ ਜਪਣਾ ਕਰੇ ਅਤੇ ਮੁਖ ਮੂੰਹ ਭਾਵ ਰਸਨਾ ਦੁਆਰਾ ਵੀ ਉਸ ਦਾ ਨਾਮ ਜਪੇ। ਜੈਸਾ ਕਿ ਅਸੀਂ ਜਾਪ ਸਾਹਿਬ ਵਿੱਚ ਪੜ੍ਹਦੇ ਹਾਂ, ਅਜਪਾ ਜਪ ਹੈ ਅਥਵਾ ਅਜਪਾ ਜਾਪ ਰਸਨਾ ਸਵਾਸ ਆਦਿ ਦੀ ਸਹਾਇਤਾ ਤੋਂ ਬਿਨਾਂ ਕੇਵਲ ਚਿੱਤ ਬਿਰਤੀ ਦੁਆਰਾ ਵੀ ਜਾਪ ਕਰੇ ਅਤੇ ਮੁਖ ਦੁਆਰਾ ਵੀ ਨਾਮ ਜਪਣਾ ਕਰੇ। ਤੀਨ ਭਵਨ ਮਹਿ ਏਕੋ ਜਾਣੈ, ਸਭ ਸੁਚ ਸੰਜਮ ਸਾਚ ਪਛਾਣੈ। ਹੇ ਭਾਈ, ਤਿੰਨ ਭਵਨ ਲੋਕਾਂ ਵਿੱਚ ਇੱਕ ਪਰਮਾਤਮਾ ਨੂੰ ਹੀ ਵਿਆਪਕ ਜਾਣਨਾ ਕਰੇ। ਜੋ ਸੱਚੇ ਗੁਰਾਂ ਦੁਆਰਾ ਪਰਮਾਤਮਾ ਨਾਮ ਨੂੰ ਪਛਾਣ ਲੈਂਦਾ, ਉਸ ਦੇ ਸੁੱਚ ਪਵਿੱਤਰਤਾ ਅਤੇ ਸੰਜਮ ਇੰਦਰੀਆਂ ਦੇ ਦਮਨ ਆਦਿ ਸਾਰੇ ਸਾਧਨ ਸਫਲੇ ਹਨ ਵਾ ਉਸ ਨੂੰ ਸੁੱਚ ਪਵਿੱਤਰ ਜੀਵਨ ਅਤੇ ਸੰਜਮ ਇੰਦਰੀਆਂ ਦਾ ਦਮਨ ਇਤਿਆਦਿ ਸਾਰੇ ਸਾਧਨ ਪ੍ਰਾਪਤ ਹੋ ਜਾਂਦੇ ਆ। ਤੀਰਸ ਤਰਵਰ ਸਮੁੰਦ ਕਨਾਰੈ, ਅੰਮ੍ਰਿਤ ਮੂਲ ਸਿਖਰ ਲਿਵ ਤਾਰੈ। ਸੋ ਪਾਤਸ਼ਾਹ ਫਰਮਾਉਂਦੇ, ਤੇਰਸ ਤੋਂ ਭਾਵ 13ਵੀਂ ਥਿਤ ਦੁਆਰਾ ਕਥਨ ਕਰ ਰਹੇ ਆ ਕਿ ਇਹ ਸਰੀਰ ਰੂਪੀ ਤਰਵਰ ਰੁੱਖ ਪਰਾਲਬਧ ਕਾਲ ਰੂਪੀ ਸਮੁੰਦਰ ਦੇ ਕਿਨਾਰੇ ਕੰਢੇ ਤੇ ਖੜਾ ਹੈ, ਭਾਵ ਬਹੁਤ ਦੇਰ ਤੱਕ ਸਥਿਰ ਨਹੀਂ ਰਹਿ ਸਕਦਾ, ਕਿਉਂਕਿ ਨਦੀ ਕਿਨਾਰੇ ਰੁੱਖੜਾ ਕਿਚਰਕ ਬੰਨੈ ਧੀਰ। ਨਦੀ ਦੇ ਕਿਨਾਰੇ ਰੁੱਖ ਕਿੰਨਾ ਕੁ ਚਿਰ ਧੀਰਜ ਧਾਰ ਸਕਦਾ ਹੈ? ਇੱਕ ਦਿਨ ਉਸ ਦੇ ਜੜ੍ਹਾਂ ਵਿੱਚੋਂ ਮਿੱਟੀ ਨਿਕਲ ਜਾਵੇਗੀ ਤੇ ਉਹ ਡਿੱਗਦਾ ਡਿੱਗਦਾ ਢਹਿ ਜਾਵੇਗਾ। ਇਸ ਲਈ ਮੂਲ ਮੁੱਢ ਅਧਿਸ਼ਠਾਨ ਰੂਪੀ ਪਰਮਾਤਮਾ ਦੇ ਸਿਖਰ ਸ਼੍ਰੋਮਣੀ ਮੁਕਤ ਗਿਆਨ ਰੂਪੀ ਫਲ ਦੇਣ ਵਾਲੇ ਨਾਮ ਅੰਮ੍ਰਿਤ ਵਿੱਚ ਬਿਰਤੀ ਲਾਵੇ ਤਾਂ ਉਹ ਨਾਮ ਕਾਲ ਦੇ ਸਮੁੰਦਰ ਤੋਂ ਤਾਰ ਦਿੰਦਾ ਹੈ।
ਡਰ ਡਰ ਮਰੈ ਨ ਬੂਡੈ ਕੋਇ, ਨਿਡਰ ਬੂਡ ਮਰੈ ਪਤ ਖੋਇ। ਹੇ ਭਾਈ, ਗੁਰਮੁਖ ਜਨ ਪਰਮਾਤਮਾ ਦੇ ਭੈ ਤੋਂ ਡਰ ਕੇ ਜੀਵਤ ਭਾਵ ਵੱਲੋਂ ਮਰੇ, ਉਹਨਾਂ ਵਿੱਚੋਂ ਕੋਈ ਵੀ ਸੰਸਾਰ ਸਮੁੰਦਰ ਵਿੱਚ ਬੂਡੈ ਹੁੰਦਾ ਡੁੱਬਦਾ ਨਹੀਂ। ਪਰਮਾਤਮਾ ਦੇ ਨਿਡਰ ਭੈ ਤੋਂ ਬਿਨਾਂ ਰਹਿਣ ਵਾਲੇ ਜੀਵ ਇੱਥੇ ਵਿਸ਼ਿਆਂ ਦੇ ਰਸ ਸੰਸਾਰ ਸਮੁੰਦਰ ਵਿੱਚ ਡੁੱਬ ਕੇ ਮਰ ਜਾਂਦੇ ਅਤੇ ਲੋਕ ਪਰਲੋਕ ਵਿੱਚ ਆਪਣੀ ਪਤ ਇੱਜ਼ਤ ਖੋਏ ਗੁਆ ਲੈਂਦੇ ਆ। ਡਰ ਮਹਿ ਘਰ, ਘਰ ਮਹਿ ਡਰ ਜਾਣੈ, ਤਖਤ ਨਿਵਾਸ ਸੱਚ ਮਨ ਭਾਣੈ। ਹੇ ਭਾਈ, ਪਰਮਾਤਮਾ ਦੇ ਡਰ ਦੇ ਭੈ ਵਿੱਚ ਘਰ ਹਿਰਦੇ ਨੂੰ ਟਿਕਾਵੇ ਅਤੇ ਹਿਰਦੇ ਵਿੱਚ ਪਰਮਾਤਮਾ ਦੇ ਡਰ ਭੈ ਨੂੰ ਧਾਰਨ ਕਰਨਾ ਜਾਣਨਾ ਕਰੇ। ਜੇਕਰ ਸੱਚਾ ਪਰਮਾਤਮਾ ਮਨ ਹਿਰਦੇ ਵਿੱਚ ਪਾ ਜਾਵੇ ਤਾਂ ਸਰੂਪ ਰੂਪੀ ਤਖਤ ਸਿੰਘਾਸਣ ਉੱਪਰ ਵਾਸਾ ਹੋ ਜਾਂਦਾ। ਚੌਦਸ ਚੌਥੇ ਥਾਵਹਿ ਲਹਿ ਪਾਵੈ, ਰਾਜਸ ਤਾਮਸ ਸਤ ਕਾਲ ਸਮਾਵੈ। 14ਵੀਂ ਥਿਤ ਦੁਆਰਾ ਕਥਨ ਕਰ ਰਹੇ ਆ ਕਿ ਜੋ ਮਨੁੱਖ ਚੌਥੇ ਤੁਰੀਆ ਪਦ ਰੂਪੀ ਥਾਂ ਨੂੰ ਗੁਰਾਂ ਦੁਆਰਾ ਜਾਣ ਕੇ ਪਾਉਣਾ ਕਰਦਾ, ਉਸਦੇ ਰਜੋਗੁਣ, ਤਾਮਸ ਤਮੋਗੁਣ, ਸਤ ਸਤੋਗੁਣ ਅਤੇ ਤਿੰਨੇ ਭੂਤ ਭਵਿੱਖ ਵਰਤਮਾਨ ਇਹ ਸਮਾਵੈ ਲੈ ਹੋ ਜਾਂਦੇ। ਸਸੀਅਰ ਕੈ ਘਰ ਸੂਰ ਸਮਾਵੈ, ਜੋਗ ਜੁਗਤ ਕੀ ਕੀਮਤ ਪਾਵੈ। ਜਿਸ ਸਮੇਂ ਸਸੀਅਰ ਚੰਦਰਮਾ ਦੇ ਘਰ ਭਾਵ ਰਾਤ ਵਿੱਚ ਸੂਰਜ ਆ ਕੇ ਸਮਾ ਜਾਂਦਾ, ਭਾਵ ਚੰਦਰਮਾ ਦੇ ਘਰ ਦੀ ਨਿਆਈ ਅਵਿਦਿਆ ਹੈ। ਜਦੋਂ ਅਵਿਦਿਆ ਵਾਲੇ ਹਿਰਦੇ ਵਿੱਚ ਗਿਆਨ ਰੂਪੀ ਸੂਰਜ ਸਮਾ ਜਾਂਦਾ ਵਾ ਚੰਦਰਮਾ ਦੀ ਨਿਆਈ ਸਤੋਗੁਣ ਵਾਲੇ ਹਿਰਦੇ ਰੂਪੀ ਘਰ ਵਿੱਚ ਜਦੋਂ ਪਰੋਖ ਗਿਆਨ ਰੂਪੀ ਸੂਰਜ ਸਮਾ ਜਾਂਦਾ ਵਾ ਚੰਦਰਮਾ ਦੀ ਨਿਆਈ ਵਿਰਾਗ ਵਾਲੇ ਹਿਰਦੇ ਵਿੱਚ ਜਦੋਂ ਅਪਰੋਖ ਗਿਆਨ ਰੂਪੀ ਸੂਰਜ ਸਮਾਉਂਦਾ ਚੜ੍ਹਦਾ ਹੈ, ਤਦੋਂ ਉਹ ਮਨੁੱਖ ਅਕਾਲ ਪੁਰਖ ਵਿੱਚ ਜੁੜਨ ਦੀ ਜੁਗਤੀ ਦੀ ਕੀਮਤ ਨੂੰ ਪਾ ਲੈਂਦਾ ਹੈ। ਚੌਦਸ ਭਵਨ ਪਾਤਾਲ ਸਮਾਏ, ਖੰਡ ਬ੍ਰਹਮੰਡ ਰਹਿਆ ਲਿਵ ਲਾਏ। ਸੱਤ ਪਤਾਲ ਆਦਿਕ 14 ਭਵਨ ਲੋਕਾਂ ਵਿੱਚ ਹੀ ਹਰੀ ਸਮਾਏ ਵਿਆਪਕ ਹੋ ਰਿਹਾ ਵਾ ਉਸ ਮਨੁੱਖ ਦੇ ਅੰਦਰੋਂ ਇਹ ਸਾਰੇ ਅਭਾਵ ਹੋ ਜਾਂਦੇ। ਨੌਆਂ ਖੰਡਾਂ ਤੇ ਸਾਰੇ ਬ੍ਰਹਿਮੰਡਾਂ ਵਿੱਚ ਉਹ ਹਰੀ ਲਿਵ ਲਾ ਰਿਹਾ ਹੈ ਵਾ ਉਹ ਮਨੁੱਖ ਸਾਰੇ ਖੰਡਾਂ ਬ੍ਰਹਿਮੰਡਾਂ ਵਿੱਚ ਹਰੀ ਨੂੰ ਵਿਆਪਕ ਜਾਣ ਕੇ ਉਸ ਵਿੱਚ ਆਪਣੀ ਲਿਵ ਬਿਰਤੀ ਲਾ ਕੇ ਜੋੜ ਕੇ ਰਹਿੰਦਾ। ਅਮਾਵਸਿਆ ਚੰਦ ਗੁਪਤ ਗੈਣਾਰ, ਬੂਝੋ ਗਿਆਨੀ ਸ਼ਬਦ ਵਿਚਾਰ। ਅਮਾਵਸਿਆ ਭਾਵ ਮੱਸਿਆ ਦੀ ਥਿਤ ਦੁਆਰਾ ਕਥਨ ਕਰਦੇ ਕਿ ਜਿਵੇਂ ਮੱਸਿਆ ਦੀ ਰਾਤ ਨੂੰ ਆਕਾਸ਼ ਵਿੱਚ ਚੰਦਰਮਾ ਅਲੋਪ ਹੀ ਰਹਿੰਦਾ, ਵੈਸੇ ਪ੍ਰਕਾਰ ਮੱਸਿਆ ਦੀ ਨਿਆਈ ਅਵਿਦਿਆ ਰੂਪੀ ਰਾਤ ਵਿੱਚ ਜਿਨ੍ਹਾਂ ਨੂੰ ਗਿਆਨ ਅਗਿਆਨ ਭਰਮ ਦਾ ਹਨੇਰਾ ਪਿਆ ਹੋਇਆ, ਉਹਨਾਂ ਦੇ ਹਿਰਦੇ ਰੂਪੀ ਆਕਾਸ਼ ਵਿੱਚ ਚੰਦਰਮਾ ਨਿਆਈ ਪਰਮਾਤਮਾ ਗੁਪਤ ਹੀ ਹੋਇਆ ਹੋਇਆ ਹੈ।
ਹੇ ਗਿਆਨੀ ਗਿਆਨਵਾਨ ਪੁਰਖੋ, ਗੁਰਾਂ ਦੇ ਉਪਦੇਸ਼ ਦੀ ਵਿਚਾਰ ਕਰਕੇ ਉਸ ਪ੍ਰਭੂ ਨੂੰ ਸਮਝ ਲੈਣਾ ਕਰੋ। ਸਸੀਅਰ ਗਗਨ ਜੋਤ ਤਿਹੁ ਲੋਈ, ਕਰ ਕਰ ਵੇਖੈ ਕਰਤਾ ਸੋਈ। ਸਸੀਅਰ ਚੰਦਰਮਾ, ਗਗਨ ਆਕਾਸ਼ ਅਤੇ ਤਿੰਨਾਂ ਲੋਕਾਂ ਵਿੱਚ ਉਸ ਪਰਮਾਤਮਾ ਦੀ ਜੋਤ ਚੇਤਨ ਸੱਤਾ ਪ੍ਰਕਾਸ਼ ਰਹੀ ਹੈ। ਵਾ ਗਗਨ ਭਾਵ ਚਿਦਾਕਾਸ਼ ਬ੍ਰਹਮ ਰੂਪੀ ਚੰਦਰਮਾ ਦੀ ਜੋਤੀ ਪ੍ਰਕਾਸ਼ ਜਾਗਰਤ, ਸੁਪਨ ਤੇ ਸੁਖੋਪਤ ਰੂਪੀ ਤਿੰਨਾਂ ਲੋਕਾਂ ਵਿੱਚ ਵਰਤ ਰਹੀ। ਸੋਈ ਕਹੀਏ ਉਹ ਕਰਤਾ ਪੁਰਖ ਆਪ ਹੀ ਉਤਪਤੀ ਕਰਕੇ ਅਤੇ ਪਾਲਣਾ ਕਰਕੇ ਸਭ ਦੇ ਕਰਤੱਬਾਂ ਨੂੰ ਵੇਖ ਰਿਹਾ। ਗੁਰ ਤੇ ਦੀਸੈ ਸੋ ਤਿਸ ਹੀ ਮਾਹਿ, ਮਨਮੁਖ ਭੂਲੇ ਆਵਹਿ ਜਾਹੇ। ਗੁਰੂ ਤੋਂ ਵਾ ਗੁਰੂ ਦੇ ਸ਼ਬਦ ਦੀ ਕਮਾਈ ਦੁਆਰਾ ਜਿਸ ਨੂੰ ਪ੍ਰਭੂ ਦਿਖ ਜਾਂਦਾ ਹੈ, ਭਾਵ ਸਾਖਿਆਤਕਾਰ ਹੋ ਜਾਂਦਾ, ਉਸ ਪ੍ਰਭੂ ਦੇ ਸਰੂਪ ਵਿੱਚ ਹੀ ਲੀਨ ਹੋ ਜਾਂਦਾ ਹੈ। ਪਰ ਮਨਮੁਖ ਲੋਕ ਅਵਿਦਿਆ ਭਰਮ ਵਿੱਚ ਭੁੱਲੇ ਹੋਏ ਜੂਨਾਂ ਵਿੱਚ ਆਉਂਦੇ ਜਾਂਦੇ ਜੰਮਦੇ ਮਰਦੇ ਰਹਿੰਦੇ। ਘਰ ਦਰ ਥਾਪ ਥਿਰ ਥਾਨ ਸੁਹਾਵੈ, ਆਪ ਪਛਾਣੈ ਜਾਂ ਸਤਿਗੁਰ ਪਾਵੈ। ਹੇ ਭਾਈ, ਸਰੀਰ ਰੂਪੀ ਘਰ ਅਤੇ ਇੰਦਰੀਆਂ ਰੂਪੀ ਦਰ ਨੂੰ ਥਾਪ ਰਚ ਕੇ ਉਹ ਪ੍ਰਭੂ ਆਪ ਸ਼ੋਭਨੀਕ ਹਿਰਦੇ ਰੂਪੀ ਅਸਥਾਨ ਵਿੱਚ ਬਿਰਾਜਮਾਨ ਹੋ ਰਿਹਾ। ਵਾ ਸਰੀਰ ਰੂਪੀ ਘਰ ਤੇ ਇੰਦਰੀਆਂ ਰੂਪੀ ਦਰ ਨੂੰ ਵਿਸ਼ਿਆਂ ਵੱਲੋਂ ਰੋਕ ਕੇ ਰੱਖੇ ਤਾਂ ਹਿਰਦਾ ਰੂਪੀ ਥਾਂ ਸੁਹਾਵੈ, ਸ਼ੋਭਨੀਕ ਹੋ ਜਾਂਦਾ ਅਤੇ ਜੀਵ ਸਰੂਪ ਰੂਪੀ ਇਸਤਤ ਹੋ ਜਾਂਦਾ ਹੈ। ਹੇ ਭਾਈ, ਜੀਵ ਜਦੋਂ ਹੀ ਤਦੋਂ ਹੀ ਆਪਣੇ ਨਿਜ ਸਰੂਪ ਨੂੰ ਪਛਾਣ ਸਕਦਾ ਜਦੋਂ ਉਹ ਸਤਿਗੁਰੂ ਨੂੰ ਵਾ ਸਤਿਗੁਰੂ ਦੇ ਉਪਦੇਸ਼ ਨੂੰ ਪਾਉਣਾ ਕਰੇਗਾ। ਜਹ ਆਸਾ ਤਹ ਬਿਨਸ ਬਿਨਾਸਾ, ਫੂਟੈ ਖੱਪਰ ਦੁਬਿਧਾ ਮਨਸਾ। ਜਿੱਥੇ ਪਦਾਰਥਾਂ ਦੀ ਆਸਾ ਉਮੀਦ ਹੈ, ਉੱਥੇ ਬਿਨਸ ਬਿਨਾਸਾ ਵਿਨਾਸ਼ ਹੀ ਵਿਨਾਸ਼ ਹੈ। ਵਾ ਜਿੱਥੇ ਨਾਸ਼ ਹੋ ਜਾਣ ਵਾਲੇ ਪਦਾਰਥਾਂ ਦੀ ਆਸਾ ਹੀ ਲੱਗੀ ਹੋਈ ਆ, ਉੱਥੇ ਜੀਵ ਦਾ ਵੀ ਵਿਨਾਸ਼ ਹੋ ਜਾਂਦਾ। ਵਾ ਜਿੱਥੇ ਆਸਾ ਨਾਸ਼ ਹੋ ਜਾਂਦੀ, ਉੱਥੇ ਜੀਵ ਵੀ ਬਿਨ ਆਸਾ, ਆਸਾ ਇੱਛਾ ਤੋਂ ਬਿਨ ਬਿਨਾ ਹੋ ਜਾਂਦਾ ਹੈ। ਜਿਸ ਦਾ ਚਿੱਤ ਦੁਬਿਧਾ ਦੁਚਿੱਤੇ ਪੁਣੇ ਅਤੇ ਮਨਸਾ ਵਾਸ਼ਨਾਵਾਂ ਵਿੱਚ ਲੱਗਾ ਰਹਿੰਦਾ, ਉਸ ਦਾ ਸਰੀਰ ਰੂਪੀ ਖੱਪਰ ਟੁੱਟਦਾ ਹੀ ਰਹਿੰਦਾ ਹੈ। ਅਥਵਾ ਗੁਰਮੁਖਾਂ ਦੀ ਮਨਸਾ ਬੁੱਧੀ ਦੇ ਅੰਦਰੋਂ ਦ્વੈਤ ਭਾਵ ਰੂਪੀ ਖੱਪਰ ਟੁੱਟ ਗਿਆ ਹੈ। ਮਮਤਾ ਜਾਲ ਤੇ ਰਹਿ ਉਦਾਸਾ, ਪ੍ਰਣਵਤ ਨਾਨਕ ਹਮ ਤਾਕੇ ਦਾਸਾ। ਜਿਸ ਦਾ ਦੁਬਿਧਾ ਰੂਪੀ ਖੱਪਰ ਟੁੱਟਿਆ ਹੈ, ਉਹਦੀ ਮਮਤਾ ਮੇਰ ਦੇ ਜਾਲ ਫਾਹੇ ਤੋਂ ਉਦਾਸਾ ਉਪਰਾਮ ਰਹਿੰਦਾ ਹੈ। ਸਤਿਗੁਰੂ ਸਾਹਿਬ ਜੀ ਪ੍ਰਣਵਤ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਹਮ ਤੋਂ ਭਾਵ ਅਸੀਂ ਉਸ ਕੇ ਦਾਸਾ ਸੇਵਕ ਹਾਂ। ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru. Waheguru ji ਕਾ khalsa, waheguru ਜੀ ਕੀ ਫਤਿਹ।